ਕਿਤਾਬ Maas Maas Kar Moorakh Jhagre, ਲੇਖਕ ਸਰਦਾਰ gurbaksh singh kala afghana. 14ਵੇਂ ਭਾਗ ਵਿੱਚ ਸੁਣੋ ਭਾਈ ਗੁਰਦਾਸ ਜੀ ਦੀਆਂ ਵਾਰਾਂ ਦੀ ਗਲਤ ਵਰਤੋਂ। ਆਵਾਜ਼ Gurjant ਸਿੰਘ rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਗੁਰਦਾਸ ਜੀ ਗੁਰਮਤਿ ਗਿਆਨ ਦੇ ਵੱਡੇ ਗਿਆਤਾ ਸਨ। ਸਤਿਗੁਰਾਂ ਦੀ ਪਰਖ ਵਿੱਚ ਭਾਈ ਗੁਰਦਾਸ ਦਾ ਗੁਰਮਤਿ ਗਿਆਨ ਹਰ ਪੱਖੋਂ ਪੂਰਾ ਅਤੇ ਉਕਾਈ ਤੋਂ ਰਹਿਤ ਸੀ। ਇਸੇ ਕਰਕੇ ਹੀ ਚੌਥੇ ਪਾਤਸ਼ਾਹ ਜੀ ਦੇ ਸਮੇਂ ਤੋਂ ਹੀ ਭਾਈ ਸਾਹਿਬ ਨੂੰ ਗੁਰਮਤਿ ਪ੍ਰਚਾਰ ਦੀ ਸੇਵਾ ਮਿਲੀ ਹੋਈ ਸੀ। ਅਸੀਂ ਸਾਰੇ ਸਿੱਖ ਜਾਣਦੇ ਹਾਂ ਕਿ ਭਾਈ ਸਾਹਿਬ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਆਪਣੇ ਹੱਥੀਂ ਲਿਖੀ ਸੀ। ਭਾਈ ਸਾਹਿਬ ਨੇ ਕੋਈ ਇੱਕ ਸਤਰ ਵੀ ਗੁਰੂ ਆਸ਼ੇ ਤੋਂ ਬਾਹਰ ਨਹੀਂ ਲਿਖੀ। ਉਹਨਾਂ ਦੀ ਸਾਰੀ ਰਚਨਾ ਗੁਰਮਤਿ ਦੇ ਆਸ਼ੇ ਨੂੰ ਸਪਸ਼ਟ ਕਰਕੇ ਸਮਝਾਉਂਦੀ ਅਤੇ ਦ੍ਰਿੜ ਕਰਾਉਂਦੀ ਹੈ। ਮਾਸ ਖਾਣ ਜਾਂ ਨਾ ਖਾਣ ਦੇ ਭਰਮ ਨਾਲ ਜਦ ਗੁਰਮਤਿ ਦਾ ਕੋਈ ਵਾਸਤਾ ਹੀ ਨਹੀਂ ਹੈ, ਤਾਂ ਭਾਈ ਗੁਰਦਾਸ ਜੀ ਮਾਸ ਖਾਣ ਨੂੰ ਗੁਰਮਤਿ ਵਿਰੋਧੀ ਕਿਵੇਂ ਲਿਖ ਸਕਦੇ ਸਨ? ਪਰ ਮਾਸ ਭੋਜਨ ਛਕਣ ਵਾਲੇ ਗੁਰਸਿੱਖਾਂ ਨੂੰ ਪਾਪੀ ਸਿੱਧ ਕਰ ਦੇਣ ਦੇ ਜਨੂੰਨ ਵਿੱਚ ਪੁਸਤਕਾਂ ਲਿਖਣ ਵਾਲੇ ਲਿਖਾਰੀ ਵੀਰਾਂ ਨੇ ਜਿਵੇਂ ਗੁਰਬਾਣੀ ਸ਼ਬਦਾਂ ਵਿੱਚੋਂ ਆਪਣੀ ਮਰਜ਼ੀ ਦੀ ਚੋਣ ਅਤੇ ਮਨਮਤੀ ਅਰਥ ਕਰਕੇ ਗੁਰਬਾਣੀ ਦੇ ਨਿੰਦਕ ਬਣਦੇ ਰਹੇ ਹਨ, ਉਵੇਂ ਹੀ ਭਾਈ ਗੁਰਦਾਸ ਜੀ ਦੀਆਂ ਵਾਰਾਂ ਵਿੱਚੋਂ ਆਪਣੀ ਮਰਜ਼ੀ ਦੀਆਂ ਤੁਕਾਂ ਅਥਵਾ ਪੌੜੀਆਂ ਦੀ ਚੋਣ ਕਰਕੇ ਉਹਨਾਂ ਦੀ ਗਲਤ ਵਰਤੋਂ ਦੁਆਰਾ ਭੁਲੇਖੇ ਪਾਉਣ ਦਾ ਯਤਨ ਕੀਤਾ ਹੋਇਆ ਹੈ। ਮਾਸ ਵਿਰੋਧੀਆਂ ਦੀ ਚੋਣ ਰੁਚੀ ਜਿਵੇਂ ਗੁਰਬਾਣੀ ਵਿੱਚੋਂ ਤੁਕਾਂ ਦੀ ਚੋਣ ਕਰਨ ਵਿੱਚ ਰਲਦੀ ਅਸਾਂ ਥਾਂ-ਥਾਂ ਵੇਖੀ ਹੈ, ਇੱਧਰ ਵੀ ਉਸ ਚੋਣ ਰੁਚੀ ਦੀ ਘੁੱਟ ਕੇ ਪਈ ਗਲਵੱਕੜੀ ਦੀ ਅਦਭੁਤ ਉਦਾਹਰਨ ਦੇ ਦਰਸ਼ਨ ਹੋ ਰਹੇ ਹਨ। ਭਾਈ ਜੋਗਿੰਦਰ Singh ਤਲਵਾੜਾ ਨੇ ਆਪਣੀ ਪੁਸਤਕ ਦੇ 11 ਸਫ਼ੇ ਤੇ ਭਾਈ ਗੁਰਦਾਸ ਜੀ ਦੀ 31ਵੀਂ ਵਾਰ ਦੀ 9ਵੀਂ ਪੌੜੀ ਦੀਆਂ ਜਿਹੜੀਆਂ ਦੋ ਸਤਰਾਂ ਚੁਣ ਕੇ ਉਹਨਾਂ ਦੇ ਅਸਲ ਅਰਥ ਭਾਵ ਨੂੰ ਵਿਗਾੜ ਕੇ ਉਹਨਾਂ ਨੂੰ ਮਾਸ ਖਾਣ ਦੀ ਮਨਾਹੀ ਦੇ ਸਬੂਤ ਵਜੋਂ ਵਰਤਿਆ ਹੈ, ਉਹੀ ਸਤਰਾਂ ਐਨ ਉਸੇ ਮੰਤਵ ਲਈ ਸ੍ਰੀ JP ਸੰਗਤ Singh ਜੀ ਨੇ ਆਪਣੀ ਪੁਸਤਕ ਦੇ 34 ਸਫ਼ੇ ਤੇ ਵਰਤੀਆਂ ਹਨ। ਪੂਰੀ ਪੌੜੀ ਇਸ ਪ੍ਰਕਾਰ ਹੈ। ਜੇਕਰ ਉਦਰੀ ਪੂਤਨਾ ਵਿਹ ਪਿਆਲਣ ਕੰਮ ਨ ਚੰਗਾ, ਗਨਕਾ ਉਦਰੀ ਆਖੀਐ ਭਰ ਕਰ ਜਾਏ ਨਾ ਲਈਐ ਪੰਗਾ, ਬਾਲਮੀਕ ਨਿਸਤਾਰਿਆ ਮਾਰੇ ਵਾਟ ਨ ਹੋਏ ਨਿਸੰਗਾ, ਫੰਦਕ ਉਦਰੇ ਆਖੀਅਨ ਫਾਹੀ ਪਾਏ ਨਾ ਫੜੀਏ ਟੰਗਾ, ਜੈ ਕਸਾਈ ਉਧਰਿਆ ਜੀਆਂ ਘਾਏ ਨਾ ਖਾਈਏ ਭੰਗਾ, ਪਾਰ ਉਤਾਰੇ ਬੋਹਿਥਾ ਸੋਹਿਨਾ ਲੋਹ ਨਾਹੀ ਇਕ ਰੰਗਾ, ਇਤ ਪ੍ਰਵਾਸੇ ਰਹਿਣ ਕੁਟੰਗਾ। ਵਾਰ ਨੰਬਰ 31। ਅਰਥ ਭਾਵ ਭਾਵੇਂ ਪੂਤਨਾ ਤਾਕਸ਼ੀ ਕ੍ਰਿਸ਼ਨ ਨੂੰ ਜ਼ਹਿਰੀਲਾ ਥਣ ਚੁੰਘਾ ਕੇ ਮਾਰਨ ਲਈ ਕਹਾਣੀ ਅਨੁਸਾਰ ਮੁਕਤ ਹੋ ਗਈ ਸੀ।
ਪਰ ਇਸ ਤੋਂ ਵਿਉ ਪਿਉਣਾ ਕੰਮ ਚੰਗਾ ਨਹੀਂ ਹੋ ਗਿਆ। ਵੇਸਵਾ ਦਾ ਮੁਕਤ ਹੋਣਾ ਸੁਣ ਕੇ ਪਰਾਏ ਘਰ ਵਿਖੇ ਪਾਪਾਂ ਦਾ ਕਲੰਕ ਨਾ ਲਾਈਏ ਕਿ ਵੇਸਵਾ ਵਾਂਗੂ ਸਾਡਾ ਵੀ ਕਲਿਆਣ ਹੋ ਜਾਵੇਗਾ। ਕਹਾਣੀ ਅਨੁਸਾਰ ਜੇ ਬਾਲਮੀਕ ਨੂੰ ਰੱਬ ਨੇ ਤਾਰ ਦਿੱਤਾ, ਇਸ ਦਾ ਅਰਥ ਇਹ ਨਹੀਂ ਕਿ ਹੁਣ ਨਿਝੱਕ ਹੋ ਕੇ ਧਾੜੇ ਮਾਰਨੇ ਚਾਹੀਦੇ ਹਨ। ਪੁਰਾਣਕ ਕਹਾਣੀ ਅਨੁਸਾਰ ਇੱਕ ਫੰਦਕ ਚਿੜੀ ਮਾਰ ਸ਼ਿਕਾਰੀ ਅੰਤ ਨੂੰ ਉਧਰਿਆ ਸੁਣ ਕੇ ਫਹੀਆਂ ਪਾ ਕੇ ਚਿੜੀਆਂ ਦੀਆਂ ਟੰਗਾਂ ਫੜਨੀਆਂ ਕਿੱਤਾ ਹੀ ਨਾ ਬਣਾ ਲਈਏ। ਜੇਕਰ ਸਦਨਾ ਕਸਾਈ ਮੁਕਤ ਹੋ ਗਿਆ ਲਿਖਿਆ ਹੈ ਤਾਂ ਇਸ ਦਾ ਅਰਥ ਇਹ ਨਹੀਂ ਕਿ ਉਸ ਦੀ ਰੀਸੇ ਜੀਆਂ ਨੂੰ ਮਾਰਨਾ ਆਪਣਾ ਸ਼ੁਗਲ ਹੀ ਬਣਾ ਕੇ ਆਪਣੀ ਹਾਨੀ ਨਾ ਕਰੀਏ। ਜਹਾਜ਼ ਲੋਹੇ ਅਤੇ ਸੋਨੇ ਦੋਹਾਂ ਨੂੰ ਪਾਰ ਕਰ ਦਿੰਦਾ ਹੈ, ਪਰ ਲੋਹਾ ਸੋਨਾ ਇੱਕ ਰੰਗ ਨਹੀਂ ਹਨ। ਇਸ ਉਕਤ ਭਰੋਸੇ ਤੇ ਰਹਿਣਾ ਮਾੜਾ ਕੰਮ ਹੈ। ਵਡਮੁੱਲਾ ਉਪਦੇਸ਼ ਦੇਣ ਲਈ ਭਾਈ ਸਾਹਿਬ ਨੇ ਪ੍ਰਚਲਿਤ ਪੁਰਾਣਕ ਇਤਿਹਾਸਕ ਕਹਾਣੀਆਂ ਦਾ ਹਵਾਲਾ ਦਿੱਤਾ ਹੈ। ਭਾਵ ਇਹ ਕਿ ਭੈੜਾ ਕੰਮ ਕਰਨ ਤੇ ਵੀ ਜੇ ਕੋਈ ਪਰਮਾਤਮਾ ਦੀ ਮਿਹਰ ਨਾਲ ਬਚ ਗਿਆ ਜਾਂ ਬਖਸ਼ਿਆ ਗਿਆ ਤਾਂ ਇਸ ਦਾ ਅਰਥ ਇਹ ਨਹੀਂ ਕਿ ਮਨੁੱਖ ਲਈ ਮੰਦ ਕਰਮੀ ਬਣ ਜਾਣ ਦਾ ਰਾਹ ਖੁੱਲ੍ਹ ਗਿਆ ਹੈ। ਪੁਰਾਣਾਂ ਦੇ ਲਿਖਾਰੀ ਬ੍ਰਾਹਮਣ ਨੇ ਬਹੁਪੱਖੀ ਯੋਜਨਾ ਅਧੀਨ ਅਜਿਹੀਆਂ ਮਨੋਕਲਪਤ ਕਹਾਣੀਆਂ ਲਿਖੀਆਂ ਸਨ, ਜਿਨ੍ਹਾਂ ਤੋਂ ਉਤਸ਼ਾਹ ਲੈ ਕੇ ਵਿਕਾਰੀ ਨਹੀਂ ਬਣ ਜਾਣਾ ਚਾਹੀਦਾ। ਮਾਸ ਖਾਣ ਜਾਂ ਨਾ ਖਾਣ ਦਾ ਮਸਲਾ ਨਹੀਂ ਹੈ। ਭਾਈ randhir singh ਨੇ ਆਪਣੀ ਪੁਸਤਕ ਤਤ ਗੁਰਮਤਿ ਨਿਰਣੇ ਦੇ 73 ਸਫ਼ੇ ਤੇ ਭਾਈ ਗੁਰਦਾਸ ਜੀ ਦੀਆਂ ਵਾਰਾਂ ਵਿੱਚੋਂ ਹੇਠ ਲਿਖੀ ਪੌੜੀ ਵਰਤੀ ਹੈ। Singh ਪੁਜਤੀ ਬੱਕਰੀ ਮਰਦੀ ਹੋਈ ਹੜ ਹੜ ਹੱਸੀ, Singh ਪੁੱਛੇ ਵਿਸਮਾਦ ਹੋਏ ਇਤ ਔਸਰ ਕਿਤ ਰਹਿ ਸਰਹਸੀ। ਬਿਨੋ ਕਰੇਂਦੀ ਬੱਕਰੀ ਪੁੱਤਰ ਅਸਾਡੇ ਕੀਚਨ ਖੱਸੀ, ਅੱਕ ਧਤੂਰਾ ਖਾਧਿਆਂ ਕੋ ਕੋ ਖਲ ਉਖਲ ਵਿਣਸੀ। ਮਾਸ ਖਾਣ ਗਲ ਵੱਢ ਕੇ ਹਾਲ ਤੇ ਨਾੜਾ ਕੌਣ ਹੋਵਸੀ। ਗਰਭ ਗਰੀਬੀ ਦੇਖੇ ਖਾਜ ਅਖਾਜ ਅਕਾਜ ਕਰਸੀ, ਜਗ ਆਇਆ ਸਭ ਕੋਇ ਮਰਸੀ। ਵਾਰ ਨੰਬਰ 25। ਇਸ ਪੌੜੀ ਲਿਖਣ ਉਪਰੰਤ ਭਾਈ randhir singh ਜੀ ਆਪਣਾ ਫਤਵਾ ਇਸ ਪ੍ਰਕਾਰ ਲਿਖਦੇ ਹਨ: ਬਸ ਹੁਣ ਝਗੜਾ ਤਾਂ ਨਿਬੜ ਗਿਆ ਹੈ ਅਤੇ ਸਾਫ਼ ਸਿੱਧ ਹੋ ਗਿਆ ਹੈ ਕਿ ਮਾਸ ਸ਼ਰਾਬ ਦਾ ਰਸ ਹੋਰ ਸਾਰੇ ਪ੍ਰਕਾਰ ਦੇ ਰਸਾਂ ਵਿੱਚੋਂ ਵੱਧ ਕੇ ਮਹਾ ਨਕਿਸ਼ਟ, ਨਖਿੱਧ ਅਤੇ ਨਿੰਦਤ ਰਸ ਹੈ। ਪਤਾ ਨਹੀਂ ਕਿਸ ਕਰਾਮਾਤੀ ਚਮਤਕਾਰ ਦੇ ਅਸਰ ਹੇਠ ਭਾਈ randhir singh ਜੀ ਨੇ ਉਪਰੋਕਤ ਪੌੜੀ ਤੋਂ ਆਪਣਾ ਅਜਿਹਾ ਫੈਸਲਾ ਲਿਖ ਦਿੱਤਾ ਹੋਇਆ। ਹਾਲਾਂਕਿ ਵਿਦਵਾਨ ਅਤੇ ਵਿਸ਼ਾਲ ਜਾਣਕਾਰੀ ਦੇ ਮਾਲਕ ਭਾਈ ਸਾਹਿਬ ਚੰਗੀ ਤਰ੍ਹਾਂ ਜਾਣਦੇ ਸਨ ਕਿ ਸ੍ਰਿਸ਼ਟੀ ਦੇ ਜੀਵਾਂ ਵਿੱਚੋਂ ਕੇਵਲ ਮਨੁੱਖ ਹੀ ਹੈ ਜਿਹੜਾ ਖੁਸ਼ੀ ਦੇ ਸਮੇਂ ਖਿੜਖਿੜ ਹੱਸਦਾ ਹੈ ਅਤੇ ਕਿਸੇ ਦੁਖਦਾਈ ਦੁਰਘਟਨਾ ਦੇ ਵਾਪਰ ਜਾਣ ਤੇ ਢਾਹਾਂ ਮਾਰਦਾ ਤੇ ਰੋਂਦਾ ਪਿੱਟਦਾ ਹੈ। ਵੇਖਣ ਸੁਣਨ ਵਾਲੇ ਮਨੁੱਖਾਂ ਦੇ ਮਨਾਂ ਨੂੰ ਪ੍ਰਭਾਵਿਤ ਕਰਦਾ ਹੈ। ਸੋਚ ਵਿਚਾਰ ਦੀਆਂ ਗੱਲਾਂ ਵੀ ਕੇਵਲ ਅਤੇ ਕੇਵਲ ਮਨੁੱਖ ਹੀ ਕਰ ਸਕਦਾ ਹੈ। ਇੱਕੋ ਨਸਲ ਦੇ ਪਸ਼ੂ ਪੰਛੀ ਕਈ ਪੱਕੇ ਢੰਗਾਂ ਦੁਆਰਾ ਜਾਂ ਖਾਸ ਕਿਸਮ ਦੀਆਂ ਬੋਲੀਆਂ ਦੁਆਰਾ ਇੱਕ ਦੂਜੇ ਨੂੰ ਕਈ ਸੁਨੇਹੇ ਦੇ ਕੇ ਵੀ ਦੇ ਸਕਦੇ ਹਨ। ਇੱਕ ਦੂਜੇ ਨੂੰ ਆਪਣੀਆਂ ਭਾਵਨਾਵਾਂ ਤੋਂ ਵੀ ਜਾਣੂ ਕਰਾ ਸਕਦੇ ਹੋਣਗੇ। ਪਰ ਇਹ ਕਦੇ ਨਹੀਂ ਹੋਇਆ ਕਿ ਦੋ ਅੱਡ-ਅੱਡ ਅਤੇ ਵਿਰੋਧੀ ਸੁਭਾਅ ਵਾਲੇ ਪਸ਼ੂ ਪੰਛੀ ਇੱਕ ਦੂਜੇ ਨਾਲ ਮਨੁੱਖਾਂ ਵਾਂਗ ਵਾਰਤਾਲਾਪ ਕਰਦੇ ਹੋਣ ਜਾਂ ਮਨੁੱਖਾਂ ਵਾਂਗ ਟਾਹ-ਟਾਹ ਹੱਸ ਸਕਦੇ ਹੋਣ। ਅਜਿਹੀਆਂ ਅਣਹੋਣੀਆਂ ਕਹਾਣੀਆਂ ਬ੍ਰਾਹਮਣੀ ਧਰਮ ਗ੍ਰੰਥਾਂ ਦਾ ਹੀ ਸ਼ਿੰਗਾਰ ਹਨ। ਵਿਚਾਰ ਕਰਨ ਵਾਲਾ ਮਸਲਾ ਤਾਂ ਇਹ ਸੀ ਕਿ ਭਾਈ ਗੁਰਦਾਸ ਜੀ ਨੇ ਬ੍ਰਾਹਮਣੀ ਕਹਾਣੀ ਕਲਾ ਕਿਸ ਕਾਰਨ ਅਪਣਾਈ। ਭਾਈ ਸਾਹਿਬ ਵਰਗੇ ਦਾਰਸ਼ਨਿਕ ਗੁਰਮੁਖ ਲਿਖਾਰੀ ਦੀ ਲਿਖਤ ਤੋਂ ਸਦਾ ਇਹੀ ਯਕੀਨ ਬੱਝਣਾ ਚਾਹੀਦਾ ਹੈ ਕਿ ਉਹਨਾਂ ਨੇ ਨਿਰਸੰਦੇਹ ਕੋਈ ਵਡਮੁੱਲਾ ਉਪਦੇਸ਼ ਦਿੱਤਾ ਹੋਣਾ ਹੈ। ਨਾ ਤਾਂ ਬੱਕਰੀ ਨੂੰ ਕਾਬੂ ਕਰ ਲੈਣ ਉਪਰੰਤ ਕੋਈ ਸ਼ੇਰ ਬਹਿ ਕੇ ਉਸ ਦੀ ਗੱਲਬਾਤ ਸੁਣਦਾ ਹੈ ਤੇ ਨਾ ਹੀ ਰਗਾਂ ਤੋਂ ਫੜੀ ਬੱਕਰੀ ਨੂੰ ਹਿੜ-ਹਿੜ ਹਾਸਾ ਹੀ ਆ ਸਕਦਾ ਹੈ। ਬੱਕਰੀ ਤਾਂ ਸ਼ੇਰ ਦੇ ਪਹਿਲੇ ਝਟਕੇ ਨਾਲ ਹੀ ਸੁੱਧ ਬੁੱਧ ਗੁਆ ਬੈਠਦੀ ਹੈ। ਉਸ ਦੁਖਦਾਈ ਹਾਲਤ ਵਿੱਚ ਬੱਕਰੀ ਵਿਚਾਰੀ ਨੇ ਕੋਈ ਵਾਰਤਾਲਾਪ ਕਿਵੇਂ ਛੇੜਨੀ ਹੁੰਦੀ ਹੈ ਤੇ ਫਿਰ ਸ਼ੇਰ ਨੂੰ ਵੀ ਆਪਣੇ ਢਿੱਡ ਦੀ ਅੱਗ ਬੁਝਾਉਣ ਦੀ ਕਾਹਲ ਹੁੰਦੀ ਹੈ। ਅਗਲੇ ਪਲ ਹੀ ਸ਼ਿਕਾਰ ਕੀਤੇ ਜਾਨਵਰ ਦੇ ਕਈ ਟੋਟੇ ਹੋਣੇ ਆਰੰਭ ਹੋ ਚੁੱਕੇ ਹੁੰਦੇ ਹਨ। ਸੋ ਭਾਈ ਸਾਹਿਬ ਦਾ ਫੈਸਲਾ ਮੰਨਣ ਯੋਗ ਨਹੀਂ ਹੈ। ਭਾਈ ਸਾਹਿਬ ਆਪਣਾ ਭਾਵ ਸਦਾ ਹੀ ਪੌੜੀ ਦੀ ਅੰਤਲੀ ਤੁਕ ਵਿੱਚ ਲਿਖਦੇ ਹਨ ਤੇ ਪੌੜੀ ਦਾ ਨਿਚੋੜ ਜਗ ਆਇਆ ਸਭ ਕੋਈ ਮਰਸੀ। ਪਦਮ ਭੂਸ਼ਣ ਭਾਈ ਸਾਹਿਬ ਡਾਕਟਰ ਵੀਰ Singh ਜੀ ਨੇ ਭਾਈ ਗੁਰਦਾਸ ਜੀ ਦੀਆਂ ਵਾਰਾਂ ਦੇ ਜਿਸ ਗ੍ਰੰਥ ਸੰਸ਼ੋਧਨ ਭਾਵਾਂ ਦਾ ਸੰਪਾਦਨ ਕੀਤਾ ਹੈ, ਉਸ ਗ੍ਰੰਥ ਦੇ 400 ਸਫ਼ੇ ਤੇ ਅਰਥ ਅਤੇ ਫਿਰ ਪੌੜੀ ਦਾ ਭਾਵ ਅਰਥ ਇਸ ਪ੍ਰਕਾਰ ਲਿਖਿਆ ਹੈ। ਸ਼ੇਰ ਦੀ ਪਕੜੀ ਹੋਈ ਬੱਕਰੀ ਮਰਨ ਵੇਲੇ ਟਾਹ-ਟਾਹ ਕਰਕੇ ਹੱਸ ਪਈ। ਸ਼ੇਰ ਹੈਰਾਨ ਹੋ ਕੇ ਪੁੱਛਣ ਲੱਗਾ, ਇਸ ਵੇਲੇ ਕਿਸ ਖੁਸ਼ੀ ਨਾਲ ਤੂੰ ਹੱਸੀ ਹੈ? ਬੱਕਰੀ ਨੇ ਬੇਨਤੀ ਕੀਤੀ ਕਿ ਸਾਡੇ ਬੱਚੇ ਖੱਸੀ ਕਰ ਦਿੱਤੇ ਜਾਣ, ਭਾਵ ਸਾਡੀ ਵੰਸ਼ ਨਾ ਰਹੇ ਤੇ ਇਹ ਦੁੱਖ ਜੋ ਮੈਂ ਪਾਇਆ ਹੈ ਨਾ ਪਾਉਣ।
ਅੱਕ ਤੇ ਧਤੂਰਾ ਖਾਂਦਿਆਂ ਭਾਵ ਕਿਸੇ ਨੂੰ ਦੁੱਖ ਨਾ ਦਿੱਤਾ। ਨਿਕੰਮੀ ਚੀਜ਼ ਜੋ ਕਿਸੇ ਦੇ ਅਰਥ ਨਹੀਂ ਆਪੇ ਉੱਗ ਖਲੋਂਦੀ ਹੈ, ਉਹ ਖਾ ਕੇ ਸਾਡਾ ਇਹ ਹਾਲ ਹੁੰਦਾ ਹੈ ਕਿ ਕੋਹ ਕੋਹ ਕੇ ਸਾਡੀ ਖੱਲ ਉਧੇੜੀ ਜਾਂਦੀ ਹੈ, ਤੇ ਤੇਰੇ ਵਰਗੇ ਜੋ ਲੋਕਾਂ ਦਾ ਗਲਾ ਵੱਢ ਕੇ ਮਾਸ ਖਾਂਦੇ ਹਨ, ਉਹਨਾਂ ਦਾ ਹਾਲ ਕੀ ਹੋਊ? ਗਰੀਬਾਂ ਦੀ ਦੇਹ ਖੇਹ ਹੋ ਜਾਊ, ਪਰੰਤੂ ਜਿਹੜਾ ਮੋਟਾ ਕੰਮ ਕਰਦੇ ਹਨ ਅਖਾਜ ਹਰਾਮ ਹੋਣਗੇ, ਅਰ ਜੋ ਸੁਕਾਜ ਕਰਦੇ ਹਨ ਉਹਨਾਂ ਦੀ ਦੇਹ ਖਾਜ ਹਲਾਲ ਹੋਊ। ਇਹ ਉਪਦੇਸ਼ ਹੈ ਕਿ ਬੱਕਰੀ ਗਰੀਬ ਰਹੀ, ਉਸ ਦਾ ਮਾਸ ਖਾਧਾ ਗਿਆ, ਸ਼ੇਰ ਜ਼ਾਲਮ ਸੀ, ਉਸ ਦਾ ਮਾਸ ਕੌੜਾ ਹੋਇਆ। ਧਨੀ ਇਹ ਹੈ ਕਿ ਗਰੀਬਾਂ ਦਾ ਅੰਤ ਨੇਕ ਤੇ ਜ਼ਾਲਮਾਂ ਦਾ ਦੁੱਖ ਵਾਲਾ ਹੋ। ਇੱਥੇ ਜਗਤ ਤੇ ਆਇਆ ਮਰ ਸਭ ਕੋਈ ਜਾਏਗਾ, ਪਰ ਅੰਤ ਭਲੇ ਦਾ ਭਲਾ ਹੋਵੇਗਾ, ਬੁਰੇ ਦਾ ਅੰਤ ਬੁਰਾ ਹੋਵੇਗਾ। ਭਾਵ ਨਰੂ ਮਰੇ ਨਰ ਕਾਮ ਨ ਆਵੈ, ਪਸ਼ੂ ਮਰੇ ਦਸ ਕਾਜ ਸਵਾਰੇ। ਅਰਥਾਤ ਮਨੁੱਖ ਮਰਦਾ ਹੈ ਤਾਂ ਮਨੁੱਖ ਦੇ ਕੰਮ ਨਹੀਂ ਆਉਂਦਾ, ਪਸ਼ੂ ਮਰਦਾ ਹੈ ਤਾਂ ਉਸ ਦੇ 10 ਕੰਮ ਸਵਾਰਦਾ ਹੈ। ਇਸ ਲਈ ਸ਼ੇਰ ਰੂਪੀ ਹੰਕਾਰੀਆਂ ਨਾਲੋਂ ਗਰੀਬ ਨਿਮਾਣੀਆਂ ਬੱਕਰੀਆਂ ਹੀ ਜੋ 10 ਕੰਮ ਜੀਵੰਦਿਆਂ ਤੇ ਮਰਦਿਆਂ ਵੀ ਸੰਵਾਰਦੀਆਂ ਹਨ, ਸ੍ਰੇਸ਼ਟ ਹਨ। ਭਾਈ ਗੁਰਦਾਸ ਜੀ ਦੀਆਂ ਵਾਰਾਂ ਸੰਗ੍ਰਹਿ ਦੀਆਂ ਕੇਵਲ 5 ਪੌੜੀਆਂ ਵਿੱਚ ਹੀ ਮਾਸ ਦਾ ਜ਼ਿਕਰ ਹੈ। ਵਾਰਾਂ ਵਿਚਲਾ ਪ੍ਰਸੰਗ ਅੱਡ ਅੱਡ ਹੈ। ਪੌੜੀ ਦੇ ਵਿਸ਼ੇ ਨੂੰ ਹੋਰ ਪੌੜੀਆਂ ਨਾਲ ਮਿਲਾ ਕੇ ਅਥਵਾ ਦੂਜੀਆਂ ਪੌੜੀਆਂ ਤੋਂ ਮਿਲਦੇ ਆ ਰਹੇ ਉਪਦੇਸ਼ ਦੀ ਲੋਅ ਵਿੱਚ ਵਿਚਾਰ ਕੇ ਅਰਥ ਭਾਵ ਸਮਝਣ ਦੀ ਲੋੜ ਹੁੰਦੀ। ਭੁਲੇਖਾ ਉੱਥੇ ਲੱਗਦਾ ਹੈ ਜਿੱਥੇ ਕਿਸੇ ਬੱਝਵੇਂ ਮਜ਼ਮੂਨ ਦੀ ਲੜੀ ਵਿੱਚੋਂ ਕੋਈ ਇੱਕ ਦੋ ਤੁਕਾਂ ਜਾਂ ਇੱਕ ਪੌੜੀ ਲੈ ਕੇ ਉਸ ਨੂੰ ਅਸਲ ਵਿਸ਼ੇ ਤੋਂ ਅੱਡ ਕਰਕੇ ਵਿਚਾਰਿਆ ਜਾਂਦਾ ਹੈ। ਇੱਕ ਦੋ ਤੁਕਾਂ ਦੀ ਅਥਵਾ ਇੱਕ ਪੌੜੀ ਦੀ ਗੱਲ ਤਾਂ ਕਿਤੇ ਰਹੀ, ਮਾਸ ਵਿਰੋਧੀ ਲਿਖਾਰੀ ਸੱਜਣ ਤਾਂ ਮਰਜ਼ੀ ਦੀ ਤੁਕ ਵਿੱਚੋਂ ਫਿਰ ਮਰਜ਼ੀ ਦੀ ਸਤਰ ਅਤੇ ਇਸੇ ਤਰ੍ਹਾਂ ਪੌੜੀ ਵਿੱਚੋਂ ਪਾੜਵੀਆਂ ਅੱਡ ਅੱਡ ਸਤਰਾਂ ਲੈ ਕੇ ਮਨਮਤੀ ਭੁਲੇਖਾ ਪਾ ਲੈਣ ਵਿੱਚ ਗੁਰੂ ਪੰਥ ਦੀ ਸੇਵਾ ਮੰਨ ਬੈਠੇ ਹੋਏ ਹਨ। ਪੰਜਾਂ ਵਿੱਚੋਂ ਦੋ ਪੌੜੀਆਂ ਅਸਾਂ ਵਿਚਾਰ ਲਈਆਂ ਹਨ, ਬਾਕੀ ਤਿੰਨ ਪੌੜੀਆਂ ਦੀ ਵਿਚਾਰ ਇਸ ਪ੍ਰਕਾਰ ਹੈ। ਹਸਤ ਅਖਾਜ ਗੁਮਾਨ ਕਰ, ਸ਼ੀਂਹ ਸਤਾਣਾ ਕੋਇ ਨ ਖਾਈ, ਹੋਏ ਨਿਮਾਣੀ ਬੱਕਰੀ, ਦੀਨ ਦੁਨੀ ਵਡਿਆਈ ਪਾਈ, ਮਰਣੇ ਪਰਣੇ ਮੰਨੀਏ, ਜਗ ਭੋਗ ਪਰਵਾਣ ਕਰਾਈ, ਮਾਸ ਪਵਿੱਤਰ ਗ੍ਰਿਸਤ ਨੂੰ ਆਂਦੋਂ ਤਾਰ ਵਿਚਾਰ ਵਜਾਈ, ਚਮੜੇ ਦੀਆਂ ਕਰ ਜੁੱਤੀਆਂ, ਸਾਧੂ ਚਰਨ ਸ਼ਰਨ ਲਿਵ ਲਾਈ, ਤੂਰ ਪਖਾਵਜ ਮੜੀ ਦੇ kirtan ਸਾਧ ਸੰਗਤ ਸੁਖਦਾਈ, ਸਾਧ ਸੰਗਤ ਸਤਿਗੁਰ ਸ਼ਰਣਾਈ। ਵਾਰ ਨੰਬਰ 3। ਅਰਥ ਹਾਥੀ ਦਾ ਮਾਸ ਅਪਵਿੱਤਰ ਹੈ, ਇਸ ਲਈ ਕਿ ਇਸ ਨੂੰ ਵੱਡੇ ਹੋਣ ਦਾ ਗੁਮਾਨ ਹੈ। ਸ਼ੇਰ ਨੂੰ ਆਪਣੇ ਤਾਣ ਦਾ ਗੁਮਾਨ ਹੈ, ਇਸ ਲਈ ਉਸ ਨੂੰ ਵੀ ਕੋਈ ਨਹੀਂ ਖਾਂਦਾ। ਬੱਕਰੀ ਨਿਰਮਾਣ ਹੈ, ਇਸ ਲਈ ਦੋਹਾਂ ਲੋਕਾਂ ਵਿੱਚ ਇਸ ਦੀ ਸ਼ੋਭਾ ਹੈ। ਮਰਨੇ ਤੇ ਪਰਨੇ ਤੇ ਮੰਨੀ ਦੀ ਹੈ, ਭਾਵ ਇਸ ਦੇ ਮਾਸ ਭੋਜਨ ਦੀ ਕਦਰ ਹੁੰਦੀ ਹੈ। ਜੱਗ ਅਤੇ ਵੱਡੇ ਖਾਣਿਆਂ ਵਿੱਚ ਪ੍ਰਮਾਣਿਕ ਹੈ। ਗ੍ਰਹਿਸਤੀ ਵਾਸਤੇ ਇਸ ਦਾ ਮਾਸ ਪਵਿੱਤਰ ਮੰਨਿਆ ਹੈ। ਆਂਦਰਾਂ ਤੋਂ ਤਾਰ ਤੰਦੀ ਬਣਦੀ ਹੈ, ਜੋ ਵਿਚਾਰਵਾਨ ਸਾਧੂ ਦੀ ਵੱਜਦੀ ਸੁਣ ਕੇ ਮਗਨ ਹੁੰਦੇ ਹਨ। ਇਸ ਦੇ ਚਮੜੇ ਦੀਆਂ ਨਰਮ ਜੁੱਤੀਆਂ ਬਣਦੀਆਂ ਹਨ, ਜਿਨ੍ਹਾਂ ਨੂੰ ਪ੍ਰਭੂ ਦੀ ਸ਼ਰਨ ਵਿੱਚ ਲਿਵ ਜੋੜਨ ਵਾਲੇ ਗੁਰਮੁਖ ਪਹਿਨਦੇ ਹਨ। ਮਾਸ ਖਾਣ ਦੇ ਵਿਰੋਧੀਆਂ ਨੇ ਵੀ ਕਦੇ ਚਮੜੇ ਦੀਆਂ ਅਤੇ ਕਦੇ ਤੰਤੀ ਦੇ ਸਾਜ਼ਾਂ ਵਿਰੁੱਧ ਅੰਦੋਲਨ ਨਹੀਂ ਕੀਤਾ, ਸਗੋਂ ਉਹ ਆਪ ਵੀ ਚਮੜੇ ਦੇ ਬਣੇ ਸਮਾਨ ਨੂੰ ਵਰਤਣ ਦੇ ਕਾਰਨ ਜੀਵ ਹੱਤਿਆ ਨੂੰ ਉਤਸ਼ਾਹ ਦੇਣ ਦੇ ਪਾਪ ਵਿੱਚ ਪੂਰੀ ਤਰ੍ਹਾਂ ਸ਼ਾਮਲ ਹਨ। ਫਿਰ ਇਸ ਦੇ ਚਮੜੇ ਨਾਲ ਮਿਰਦੰਗ ਜੋੜੀਆਂ ਮੜ੍ਹੀਆਂ ਜਾਂਦੀਆਂ ਹਨ। ਸਾਧ ਸੰਗਤ ਵਿੱਚ kirtan ਤੇ ਸ਼ਬਦਾਂ ਦੀ ਵਰਖਾ ਵਿੱਚ ਇਹ ਸੁਖਦਾਇਕ ਹੁੰਦੇ ਹਨ। ਸਤ ਸੰਗਤ ਦੀ ਸ਼ਰਨ ਆਉਣਾ ਸਤਿਗੁਰ ਦੀ ਸ਼ਰਨ ਆਉਣਾ ਹੈ। ਭਾਵ ਨਿਮਰਤਾ ਹਰ ਥਾਂ ਆਦਰ ਪਾਉਂਦੀ ਹੈ ਅਤੇ ਹੰਕਾਰ ਨੂੰ ਕਿਤੇ ਢੋਈ ਨਹੀਂ ਹੈ। ਇਸ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਭਾਈ ਸਾਹਿਬ ਨੇ ਇਸ ਪੌੜੀ ਦੁਆਰਾ ਨਿਮਰਤਾ ਸੁਭਾਅ ਨੂੰ ਸਲਾਹਿਆ ਅਤੇ ਹੰਕਾਰ ਨੂੰ ਨਿੰਦਿਆ। ਪਰ ਇਸ ਪੌੜੀ ਤੋਂ ਇਹ ਵੀ ਸਪਸ਼ਟ ਹੋ ਜਾਂਦਾ ਹੈ ਕਿ ਬੜੇ ਪੁਰਾਣਿਆਂ ਸਮਿਆਂ ਤੋਂ ਵਿਆਹ ਆਦਿ ਕਾਰਜਾਂ ਵਿੱਚ ਅਥਵਾ ਬਰਾਬਰੀ ਦਿਆਂ ਹੋਰ ਇਕੱਠਾਂ ਵਿੱਚ ਬੱਕਰੇ ਦਾ ਮਾਸ ਬੜੇ ਉਤਸ਼ਾਹ ਨਾਲ ਬਣਾਇਆ ਤੇ ਖਾਧਾ ਜਾਂਦਾ ਸੀ ਅਤੇ ਇਸ ਵਿੱਚ ਵੀ ਕੋਈ ਸੰਦੇਹ ਨਹੀਂ ਰਹਿ ਜਾਂਦਾ ਕਿ ਗ੍ਰਹਿਸਤੀ ਜੀਵਨ ਵਿੱਚ ਮਾਸ ਦੀ ਬੜੀ ਮਹਿਮਾ ਮੁੱਢ ਤੋਂ ਹੀ ਰਹੀ ਹੈ। ਸਪਸ਼ਟ ਹੈ ਕਿ ਗੁਰਮਤਿ ਨੇ ਮਾਸ ਖਾਣ ਨੂੰ ਕਿਤੇ ਬੁਰਾ ਨਹੀਂ ਮੰਨਿਆ। ਚੰਗਾ ਰੁੱਖ ਵਢਾਏ ਰਬਾਬ ਕਢਾਇਆ, ਛੇਲੀ ਹੋਏ ਕੁਹਾਏ ਮਾਸ ਵੰਡਾਇਆ, ਆਂਦਰੋਂ ਤਾਰ ਬਣਾਏ ਚੰਮ ਮੜਾਇਆ, ਸਾਧ ਸੰਗਤ ਵਿੱਚ ਆਏ ਨਾਦ ਵਜਾਇਆ, ਰਾਗ ਰੰਗ ਉਪਜਾਏ ਸ਼ਬਦ ਸੁਣਾਇਆ, ਸਤਿਗੁਰ ਪੁਰਖ ਧਿਆਏ ਸਹਿਜ ਸਮਾਇਆ। ਵਾਰ ਨੰਬਰ 14। ਅਰਥ: ਚੰਗੀ ਕਿਸਮ ਤੁਣ ਆਦਿ ਦਾ ਬ੍ਰਿਛ ਵਢਾ ਕੇ ਰਬਾਬ ਕਢਾਇਆ, ਛੋਟੀ ਬੱਕਰੀ ਨੇ ਆਪਣਾ ਆਪ ਕੁਹਾ ਕੇ ਮਾਸ ਵੰਡਾਇਆ, ਆਪਣੀਆਂ ਆਂਦਰਾਂ ਤੋਂ ਤਾਰਾਂ ਬਣਾ ਕੇ ਚੰਮ ਨਾਲ ਰਬਾਬ ਮੜ੍ਹਿਆ। ਸਾਧ ਸੰਗਤ ਵਿਖੇ ਆ ਕੇ ਰਬਾਬੀਆਂ ਨੇ ਉਸ ਤੋਂ ਤਾਰਨਾਦ ਸ਼ਬਦ ਵਜਾਇਆ। ਰਬਾਬ ਵਿੱਚ ਕਈ ਤਾਰਾਂ ਦੇ ਪ੍ਰੇਮ ਭਰੇ ਰਾਗ ਕੱਢ ਕੇ ਉਸ ਨਾਲ ਗੁਰੂ ਦੇ ਸ਼ਬਦ ਸੁਣਾਏ। ਇਉਂ ਰਬਾਬ ਵਾਂਗ ਦੁੱਖ ਤੇ ਤਾਉ ਸਹਾ ਕੇ ਸਤਿਗੁਰ ਪੁਰਖ ਨੂੰ ਚੇਤੰਨ ਕੀਤਾ, ਉਹ ਲੋਕ ਆਤਮਕ ਅਡੋਲਤਾ ਵਿੱਚ ਲੀਨ ਹੋਏ। ਕੁਹੇ ਕਸਾਈ ਬੱਕਰੀ ਲਾਏ ਲੂਣ ਸੀਖ ਮਾਸ ਪਰੋਆ, ਹੱਸ ਹੱਸ ਬੋਲੇ ਕੁਹੰਦੀ ਖਾਧੇ ਅੱਕ ਹਾਲ ਇਹ ਹੋਆ। ਮਾਸ ਖਾਣ ਗਲ ਛੁਰੀ ਦੇ ਹਾਲ ਤਿਨਾੜਾ ਕੌਣ ਅਲੋਆ। ਜੀਭੇ ਹੰਦਾ ਫੇੜਿਆਂ ਖਉ ਦੰਦਾਂ ਮੂੰਹ ਭੰਨ ਵਿਗੋਆ। ਪਰ ਤਨ ਪਰ ਧਨ ਨਿੰਦ ਕਰ ਹੋਆ ਦੁਜੀਬਾ ਬਿਸੀਅਰ ਭਣੋਆ। ਵਸ ਆਵੇ ਗੁਰਮੰਤ ਸੱਪ ਨਿਗੁਰਾ ਮਨਮੁਖ ਸੁਣੇ ਨ ਸੋਵਾ, ਵੇਖ ਨ ਚੱਲੇ ਅੱਗੇ ਟੋਵਾ। ਬਾਰ ਨੰਬਰ 37। ਅਰਥ: ਕਸਾਈ ਬੱਕਰੀ ਨੂੰ ਕੋਹੰਦਾ ਹੈ ਤੇ ਮਾਸ ਨੂੰ ਲੂਣ ਲਾ ਕੇ ਸੀਖਾਂ ਉੱਤੇ ਪਰੋਂਦਾ ਹੈ। ਬੱਕਰੀ ਕੁਹੀਂਦੀ ਹੋਈ ਹੱਸ ਹੱਸ ਕੇ ਬੋਲਦੀ ਹੈ, ਭਾਈ ਮੇਰਾ ਅੱਕ ਦੇ ਖਾਣ ਨਾਲ ਇਹ ਹਾਲ ਹੋਇਆ। ਜਿਹੜੇ ਮੇਰੇ ਗਲ ਵਿੱਚ ਛੁਰੀਆਂ ਦੇ ਕੇ ਮਾਸ ਖਾਂਦੇ ਹਨ, ਉਹਨਾਂ ਦਾ ਕੀ ਹਾਲ ਹੋਏਗਾ, ਉਹ ਦੇਖਣ ਵਾਲਾ ਹੋਏਗਾ। ਜੀਭ ਦਾ ਫੇੜਿਆ ਹੋਇਆ ਖੋਟਾ ਕੰਮ ਦੰਦਾਂ ਦਾ ਖੌ ਅਤੇ ਨਹੁੰ ਨੂੰ ਭੰਨ ਕੇ ਮਾਸ ਕਰਦਾ ਹੈ। ਪਰ ਇਸਤਰੀ ਗਮਨ, ਪਰਾਏ ਧਨ ਨੂੰ ਆਪਣਾ ਕਹਿਣਾ ਤੇ ਪਰਾਈ ਨਿੰਦਾ ਕਰਨ ਵਾਲਾ ਦੁਜੀਭਾ ਸੱਪ ਬਣਦਾ ਹੈ। ਗੁਰੂ ਦਾ ਮੰਤਰ ਸੁਣ ਕੇ ਉਹ ਦੁਜੀਭਾ ਸੱਪ ਤਾਂ ਵਸ ਵਿਖੇ ਆ ਜਾਂਦਾ ਹੈ, ਪਰੰਤੂ ਨਿਗੁਰਾ ਮਨੁੱਖ ਰੰਚਕ ਮਾਤਰ ਵੀ ਗੁਰੂ ਦਾ ਮੰਤਰ ਨਹੀਂ ਸੁਣਦਾ, ਅੱਗੇ ਟੋਆ ਟਿੱਬਾ ਵੇਖ ਕੇ ਨਹੀਂ ਚੱਲਦਾ। ਪ੍ਰੋਫੈਸਰ ਸਾਹਿਬ Singh ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਰਪਣ ਦੀ 9ਵੀਂ ਜਿਲਦ ਦੇ 933-34 ਸਫ਼ੇ ਤੇ ਇਸ ਪ੍ਰਕਾਰ ਲਿਖਿਆ ਹੈ। ਵਾਰ ਨੰਬਰ 37 ਵਿੱਚ ਮਨੁੱਖ ਦੀਆਂ ਜਨਮ ਤੋਂ ਅਖੀਰ ਤੱਕ ਵੱਖ-ਵੱਖ ਹਾਲਤਾਂ ਦਾ ਜ਼ਿਕਰ ਹੈ। ਪੌੜੀ ਨੰਬਰ 1 ਤੋਂ 5, 6 ਤੋਂ 7, 8 ਤੋਂ 10, 11 ਤੋਂ 13, 14 ਤੋਂ 28। ਪੌੜੀ ਨੰਬਰ 20 ਤੇ 21 ਵਿੱਚ ਜ਼ਿਕਰ ਹੈ ਕਿ ਮਨੁੱਖ ਜਿਸ ਦੋ ਜੀਭੇ ਸੱਪ ਨਾਲੋਂ ਵੀ ਭੈੜਾ, ਜੋ ਦੁੱਧ ਪੀ ਕੇ ਵਿਹੁ ਸੁੱਟਦਾ ਹੈ। ਮਨਮੁਖ ਚੰਗੇ ਪਦਾਰਥ ਵਰਤ ਕੇ ਪਰ ਤਨ ਪਰ ਧਨ ਪਰ ਨਿੰਦਾ ਦੇ ਪਾਪ ਕਰਦਾ ਹੈ। ਦੋਹਾਂ ਪੌੜੀਆਂ ਵਿੱਚ ਨਿਗੁਰੇ ਮਨੁੱਖ ਦਾ ਹੀ ਜ਼ਿਕਰ ਚੱਲ ਰਿਹਾ ਹੈ। ਮਾਸ ਖਾਣ ਜਾਂ ਨਾ ਖਾਣ ਤੇ ਵਿਚਾਰ ਨਹੀਂ ਹੈ, ਸਿਰਫ ਮਨੁੱਖ ਦੀਆਂ ਵੱਖ-ਵੱਖ ਆਤਮਿਕ ਹਾਲਤਾਂ ਦਾ ਹੀ ਜ਼ਿਕਰ ਹੈ। ਮਨਮੁਖ ਗੁਣ ਨੂੰ ਔਗਣ ਕਰਦਾ ਹੈ। ਥਲਾਂ ਅੰਦਰ ਅੱਕ ਉਗਵਣ, ਵੁੱਠੇ ਮੀਂਹ ਪਵੇ ਮੂੰਹ ਹੋਆ। ਪੱਤ ਟੁੱਟੇ ਦੁੱਧ ਵਹਿ ਚੱਲੇ, ਪੀਤੇ ਕਾਲ ਕੂਟ ਉਹ ਹੋਆ। ਅੱਕੋਂ ਫਲ ਹੋਏ ਖਖੜੀ, ਨਿਹਫਲ ਸੋ ਫਲ ਅੱਕ ਤਿੱਡ ਪੋਆ। ਵੇਹ ਨਸੇ ਅੱਕ ਦੁੱਧ ਤੇ, ਸੱਪ ਖਾਧਾ ਖਾਏ ਅੱਕ ਨਰੋਆ। ਸੋ ਅੱਕ ਚਰਕੈ ਬੱਕਰੀ, ਦੇਹ ਦੁੱਧ ਅੰਮ੍ਰਿਤ ਮੁਹ ਚੋਵਾ। ਸੱਪੇ ਦੁੱਧ ਪਿਆਲੀਐ, ਵਿਸ ਉਗਾਲੇ ਪਾਸ ਖੜੋਵਾ। ਗੁਣ ਕੀਤੇ ਅਵਗਣ ਕਰ ਟੋਵਾ।
ਵਾਰ ਨੰਬਰ 37। ਮਨਮੁਖ ਮਨ ਨ ਭੀਜਈ, ਅਤ ਮੈਲੇ ਚਿੱਤ ਕਠੋਰ, ਸੱਪੇ ਦੁੱਧ ਪਿਆਈਐ, ਅੰਦਰ ਵਿਸ ਨਕੋਰ। ਪੰਨਾ ਨੰਬਰ 755। ਕਿਤਾਬ Maas Maas Kar Moorakh Jhagre, ਲੇਖਕ ਸਰਦਾਰ ਗੁਰਬਖਸ਼ ਸਿੰਘ ਕਾਲਾ ਅਫਗਾਨਾ, ਭਾਗ 14ਵਾਂ, ਆਵਾਜ਼ Gurjant ਸਿੰਘ rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।